ਨਿਰਮਲ ਭਾਗ ਨਿਰਮਲ ਭਾਗ ਨਿਰਮਲ ਭਾਗ ਜਗ ਨਿਰਮਲ ਭਾਗ।
ਸਤਿਨਾਮ ਵਾਹਿਗੁਰੂ
ਨਾਨਕ ਜਗ ਨਿਰਮਲ ਭਾਗ ਨਿਰਮਲ ਭਾਗ।
ਲੇਹੁ ਮੁਗਧ ਉਧਾਰ, ਲੇਹੁ ਮੁਗਧ ਉਧਾਰ।
ਇੱਕ ਬੱਚੇ ਦੇ ਸਰੀਰ ਵੱਲ ਤੱਕਦੇ ਹੈ ਤੇ ਉਹਦੇ ਸਰੀਰ ਦੇ ਉੱਪਰ ਕੋਈ ਪੁਸ਼ਾਕ ਨਹੀਂ।
ਸੱਚਖੰਡ ਸ੍ਰੀ darbar sahib Sri Harmandir ਸਾਹਿਬ ਸਮੇਂ-ਸਮੇਂ ਦੇ ਅਨੁਸਾਰ ਬਹੁਤ ਸਾਰੇ ਕਾਰਜ ਜਿਹੜੇ ਆ ਉਹ ਚੱਲਦੇ ਰਹਿੰਦੇ ਆ,
ਗੁਰਮੁਖ ਪਿਆਰਿਓ, ਉਸ ਵਕਤ ਜਦੋਂ ਆਂਦੇ ਕਿ ਤੱਕ ਕਰਕੇ ਆਪਣੀ ਸਰੀਰ ਦੀ ਪੁਸ਼ਾਕ ਉਸ ਬੱਚੇ ਦੇ ਸਰੀਰ ਉੱਤੇ ਪਵਾ ਦਿੱਤੀ।
ਪਰ ਜਿਹੜੀ ਸੋਨੇ ਦੀ ਸੇਵਾ ਆ ਇਹ ਲੰਮੇ ਸਮੇਂ ਤੋਂ ਬਾਅਦ ਹੁੰਦੀ ਆ। ਗੁਰੂ ਰਾਮਦਾਸ ਪਾਤਸ਼ਾਹ ਨੇ ਅਪਾਰ ਕਿਰਪਾ ਤੇ ਬਖਸ਼ਿਸ਼ ਕਰਕੇ ਅੰਦਰਲੇ ਪਾਸੇ ਇਹ ਜਿਹੜਾ ਸੋਨੇ ਦਾ ਕਾਰਜ ਸੀ, ਇਹ ਸਿੱਖ ਪੰਥ ਦੀ ਬਹੁਤ ਸਤਿਕਾਰਤ ਜਥੇਬੰਦੀ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਬਰਮਿੰਘਮ ਯੂਕੇ ਵਾਲੇ,
ਮਾਤਾ ਨਾਨਕੀ ਜੀ ਨੇ ਜ਼ਿਕਰ ਕੀਤਾ, ਆਖਣ ਲੱਗੇ, ਪੁੱਤ ਬਰਾਤ ਤੁਰਨ ਵਾਲੀ ਸੀ, ਤੂੰ ਐਸਾ ਕਿਉਂ ਕੀਤਾ? ਮਾਂ ਜੀ, ਸਾਡੇ ਕੋਲ ਬੇਅੰਤ ਪੁਸ਼ਾਕਾਂ ਤੇ ਕੇਵਲ ਮੈਂ ਤੇ ਤੁਹਾਡੇ ਮੁਖ ਵਿੱਚੋਂ ਇਹ ਬਚਨ ਸੁਣਿਆ ਸੀ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਉਹ ਜਥੇਬੰਦੀ ਨੂੰ ਬਖਸ਼ਿਸ਼ ਕੀਤਾ ਤੇ ਇਹਨਾਂ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਜਿਹੜੇ ਇਸ ਕਾਰਜ ਨੂੰ ਆਪਣੇ ਹੱਥਾਂ 'ਚ ਲੈ ਕੇ ਲਗਭਗ ਦੋ ਤਿਹਾਈ ਕਾਰਜ ਜਿਹੜਾ ਆ ਉਹ ਅੰਦਰ ਸੰਪੂਰਨ ਹੋ ਚੁੱਕਾ।
ਮੈਂ ਸਰਬੱਤ ਦੇ ਭਲੇ ਵਾਸਤੇ ਇਹ ਜਿਹੜਾ ਕਾਰਜ ਕੀਤਾ। ਮਾਤਾ ਨਾਨਕੀ ਜੀ ਨੇ ਉਸੇ ਵਕਤ ਆਂਦੇ ਨਵੀਂ ਪੁਸ਼ਾਕ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮੁਹੱਈਆ ਕਰਕੇ ਦਿੱਤੀ।
ਅੱਜ ਲਹਿੰਦੇ ਪਾਸੇ ਵਾਲੀ ਬਾਹੀ ਜਿਹੜੀ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੀਰਤਨੀਆਂ ਕੀਰਤਨ ਕਰਦੇ ਆ, ਉਹਦੀ ਅੱਜ ਸੰਪੂਰਨਤਾ ਹੋ ਗਈ ਤੇ ਉਹ ਜਿਹੜੇ ਸੋਨੇ ਦੇ ਪੱਤਰੇ ਆ ਉਹ ਅੱਜ ਇੰਸਟਾਲ ਕਰਨ ਦਾ ਕਾਰਜ ਜਿਹੜਾ ਆ ਉਹ ਸ਼ੁਰੂ ਹੋਇਆ।
ਉਹਨਾਂ ਨੇ ਸਰੀਰ ਤੇ ਪਹਿਨਾਈ। ਉਸ ਵਕਤ ਗੁਰਮੁਖ ਪਿਆਰਿਓ, ਬਰਾਤ ਜਿਹੜੀ ਸੀ ਉਹ ਰਵਾਨਾ ਹੋਈ। ਯਾਦ ਰਹੇ, ਪਾਤਸ਼ਾਹ ਗੁਰਦੇਵ ਜੀ ਦਾ ਇਹ ਜਿਹੜਾ ਜੀਵਨ ਦਾ ਇੱਕ ਵਿਲੱਖਣ ਗੁਣ ਹੈ।
ਤੇ ਮੈਂ ਇਸ ਗੁਰੂ ਨਾਨਕ ਨਿਸ਼ਕਾਮ ਸੇਵਕ ਜਥੇ ਨੂੰ ਵਧਾਈ ਵੀ ਦਿੰਦਾ, ਜਿਨ੍ਹਾਂ ਨੇ ਪੰਜਾਂ ਹੀ ਤਖਤਾਂ ਤੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ।
ਗੁਰਬਾਣੀ ਦੇ ਅੰਦਰ ਇੱਕ ਬਚਨ ਆਉਂਦਾ, ਔਗੁਣ ਛੋਡੋ ਗੁਣ ਕਰੋ ਐਸੇ ਤਤ ਪ੍ਰਾਵਹੁ।
ਹੁਣ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਵੱਡੇ ਕਾਰਜ ਚੱਲ ਰਹੇ ਆ
ਗੁਰਮੁਖ ਪਿਆਰਿਓ, ਮੈਂ ਜਿਹੜਾ ਬਚਨ ਆਪ ਜੀ ਦੇ ਨਾਲ ਸਾਂਝਾ ਕਰਦਾ ਪਿਆ ਸੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਤੇ ਇੱਥੇ ਅੰਦਰਲੇ ਪਾਸੇ ਕਿਉਂਕਿ ਪੁਰਾਣੇ ਸਮੇਂ ਅਨੁਸਾਰ ਮੋਟੀਆਂ ਗੀਟੀਆਂ ਲਾ ਕੇ, ਵੱਡੇ ਕਿੱਲ ਲਾ ਕੇ ਇੱਥੇ ਕਾਰਜ ਹੋਇਆ ਸੀਗਾ।
ਜੇ ਸਾਡੇ ਕੋਲ ਕੋਈ ਸਰੀਰ ਤੇ ਵਾਧੂ ਕੱਪੜਾ ਨਾ, ਜੇ ਆਪਾਂ ਗਰੀਬ ਨੂੰ ਦੇ ਦਈਏ ਕੋਈ ਹਰਜ ਨਹੀਂ, ਕੋਈ ਸਾਨੂੰ ਦੇ ਦੇਵੇ ਤੇ ਕੋਈ ਹਰਜ ਨਹੀਂ।
ਵਿੱਚ ਸਿੱਲ ਵੀ ਆਈ ਹੋ ਸੀ। ਹੁਣ ਨਵੇਂ ਸਿਰਿਓਂ ਸਾਰਾ ਹੀ ਕਾਰਜ ਜਿਹੜਾ ਆ ਉਹ ਨਵੇਂ ਸਿਰਿਓਂ ਕੀਤਾ ਗਿਆ।
ਆਪਾਂ ਵਿਘਨਾਂ ਵਿੱਚ ਪੈ ਗਏ।
ਤੇ ਮੈਂ ਸਮਝਦਾ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਬਖਸ਼ਿਸ਼ ਆ।
ਸਾਡੀ ਜਿਹੜੀ ਮਰਿਆਦਾ ਉਹ ਬੜੀ ਵਿਲੱਖਣ ਹੈ।
ਇਹ ਮਹਾਨ ਜਥੇਬੰਦੀ ਨੇ ਬਹੁਤ ਵੱਡੇ ਕਾਰਜ ਪਹਿਲਾਂ ਵੀ ਕੀਤੇ ਤੇ ਕਰਨ ਵੀ ਜਾ ਰਹੇ ਆ, ਤੇ ਹੌਲੀ ਹੌਲੀ ਸਾਡੇ ਇੱਕ ਦੋ ਕਾਰਜ ਹੋ ਰਿਹਾ।
ਵਿਲੱਖਣ ਮਰਿਆਦਾ ਨੂੰ ਸਮਝਣ ਵਾਸਤੇ ਮੈਂ ਫਿਰ ਆਪ ਜੀ ਦਾ ਧਿਆਨ ਉਸੇ ਹੀ ਅੰਮ੍ਰਿਤ ਵੇਲੇ ਤੇ ਲੈ ਕੇ ਜਾਵਾਂ ਜਿੱਥੇ ਮੈਂ ਬਚਨ ਕਿਹਾ ਸੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੈ ਅੰਮ੍ਰਿਤ ਸਰਨਾ।
ਸਭ ਤੋਂ ਵੱਡਾ ਕਾਰਜ ਤਖਤ ਇਸੇ ਪਵਿੱਤਰ ਹਰਿਮੰਦਰ ਸਾਹਿਬ ਦੀ ਛੱਤ ਦਾ ਕਾਰਜ ਆ, ਉਹਦੇ ਬਾਰੇ ਵੀ ਵਿਚਾਰਾਂ ਹੋਈਆਂ। ਸੋ ਉਤਲੀ ਮੰਜ਼ਿਲ ਤੇ ਦੂਜੀ ਤੇ ਜਿਹੜਾ ਨਿਕਾਸ ਦਾ ਕਾਰਜ ਲਗਭਗ ਉਹ ਵੀ ਕੰਪਲੀਟ ਹੋ ਚੁੱਕਾ।
ਸਤਿਗੁਰੂ ਆਪਣੀ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਆ ਕਿ ਜਿਹੜਾ ਆਪਣੇ ਆਪ ਨੂੰ ਗੁਰਸਿੱਖ ਕਹਿਲਾਉਂਦਾ ਵਾ, ਉਹਦੀ ਜੀਵਨ ਦੀ ਮਰਿਆਦਾ ਕੀ ਹੋਣੀ ਚਾਹੀਦੀ ਹੈ?
ਸੋ ਅੱਜ ਅੰਮ੍ਰਿਤ ਵੇਲੇ ਗੁਰੂ ਚਰਨਾਂ 'ਚ ਅਰਦਾਸ ਕਰਕੇ ਇਹ ਕਾਰਜ ਜਿਹੜਾ ਸੀ, ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਆਪ ਆਏ ਆ, ਉਹਨਾਂ ਨੇ ਸਾਰਿਆਂ ਨੇ
ਉਹਦਾ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਾਮ ਬਾਣੀ ਦਾ ਅਭਿਆਸ ਕਰਨਾ ਔਰ ਉਹਦੇ ਵਿੱਚ ਜੁੜਨਾ।
ਸਾਰੇ ਉਹਨਾਂ ਦੇ ਸੇਵਾਦਾਰ ਸਾਰਿਆਂ ਨੇ ਇਕੱਠੇ ਹੋ ਕੇ ਉਹ ਕਾਰਜ ਜਿਹੜਾ ਸੀਗਾ ਉਹ ਸੰਪੂਰਨ ਕੀਤਾ।